ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਤੁਹਾਨੂੰ ਆਪਣੇ ਪਲਾਂਟ ਦਿਖਾਈਏ ਕਿਹੜੀ ਕਿਹੜੀ ਸਬਜ਼ੀ ਲੱਗੀ ਹੈ ਤੇ ਕਿੰਨੇ ਕੁ ਗਰੋ ਕੀਤੇ ਆ। ਪਹਿਲਾਂ ਤੁਹਾਨੂੰ ਦਿਖਾਉਂਦੇ ਆਪਣੇ ਟਮਾਟਰ। ਇਹ ਦੇਖੋ, ਟਮਾਟਰਾਂ ਦਾ ਬੂਟਾ ਬਹੁਤ ਜ਼ਿਆਦਾ ਫੈਲ ਚੁੱਕਿਆ ਹੈ ਤੇ ਇਹਨੂੰ ਟਮਾਟਰ ਵੀ ਲੱਗੇ ਹੋਏ ਆ। ਇਹ ਦੇਖੋ, ਚਾਰ ਤੇ ਚਾਰ, ਅੱਠ, ਅੱਠ ਟਮਾਟਰ ਲੱਗੇ ਹੋਏ ਆ ਤੇ ਬਹੁਤ ਜਲਦੀ ਵੱਡੇ ਹੁੰਦੇ ਪਏ ਆ ਇਹ। ਚਾਰ ਇੱਥੇ ਲੁਕੇ ਹੋਏ ਆ। ਇਹ ਦੇਖੋ, ਇੱਕ ਮਿੰਟ, ਆਹ ਦੇਖੋ। ਤੇ ਆਹ ਭਿੰਡੀਆਂ, ਇੱਕ ਭਿੰਡੀ ਲੱਥੀ ਸੀਗੀ ਤੇ ਅਜੇ ਪੈਣ ਡੀਆਂ। ਇਹ ਅਸੀਂ ਰੈਡੀਮੇਡ ਹੀ ਲੈ ਕੇ ਆਏ ਸੀ ਬੂਟੇ ਜਿਹੜੇ, ਤੇ ਇਹਨਾਂ ਨੂੰ ਹੈ ਨਾ ਇੱਕੋ ਹੀ ਭਿੰਡੀ ਲੱਥੀ ਇਹਨਾਂ ਨਾਲੋਂ, ਤੇ ਇਹਨੇ ਹੈ ਨਾ ਗਰੋ ਨਹੀਂ ਕੀਤੇ ਆ ਬੂਟੇ। ਤੇ ਜਿਹੜੇ ਅਸੀਂ ਲਗਾਏ ਆਪ, ਉਹਨਾਂ ਨੂੰ ਛੋਟੀਆਂ ਛੋਟੀਆਂ ਭਿੰਡੀਆਂ ਪੈ ਰਹੀਆਂ। ਅਸੀਂ ਜਿਹੜੇ ਆਪ ਬੂਟੇ ਲਗਾਏ ਉਹ ਤਾਂ ਬਹੁਤ ਜ਼ਿਆਦਾ ਆ, ਕਿਉਂਕਿ ਤਿੰਨ ਚਾਰ ਵਾਰ ਅਸੀਂ ਭਿੰਡੀਆਂ ਲਗਾ ਚੁੱਕੇ ਹਾਂ। ਤੇ ਇੱਧਰ ਵੀ ਇਹ ਟਮਾਟਰ ਹੈ ਵੀ ਅਸੀਂ ਬਾਅਦ 'ਚ ਲਗਾਏ ਸੀਗੇ ਲਿਆ ਕੇ, ਤੇ ਇਹਨਾਂ ਨੂੰ ਵੀ ਫੁੱਲ ਪੈਣੇ ਸਟਾਰਟ ਹੋ ਗਏ ਆ। ਇੱਕ ਬੂਟਾ ਇਹ ਆ ਤੇ ਇੱਕ ਇਹ ਵਾਲਾ ਹੈ, ਤੇ ਇਹ ਵਾਲਾ ਹੈਗਾ ਹੈ ਚਾਈਨੀਜ਼ ਪੁਦੀਨਾ। ਸਾਨੂੰ ਪਹਿਲਾਂ ਪਤਾ ਨਹੀਂ ਹੈਗਾ ਸੀ, ਅਸੀਂ ਇਹਨੂੰ ਵੱਢ ਦਿੱਤਾ ਸੀਗਾ ਤੇ ਅਸੀਂ ਗਏ ਪਲਾਂਟ ਲੈਣ ਤੇ ਅਸੀਂ ਉੱਥੇ ਦੇਖਿਆ, ਅਸੀਂ ਪੁਦੀਨਾ ਲੈਣ ਗਏ ਤੇ ਉੱਥੇ ਦੇਖਿਆ, ਠੀਕ ਹੈ, ਇਹ ਤੇ ਸਾਡੇ ਵੀ ਹੈਗਾ ਸੀਗਾ ਤੇ ਇਹਦੇ ਅਸੀਂ ਪੁੱਟ ਦਿੱਤਾ, ਪੁੱਟਿਆ ਨਹੀਂ ਹੋਇਆ, ਉੱਤੋਂ ਵੱਢ ਦਿੱਤਾ ਸੀਗਾ ਤੇ ਦੁਬਾਰਾ ਤੋਂ ਹੈ ਨਾ ਹੁਣ ਹੋ ਰਿਹਾ, ਗਰੋ ਕਰ ਰਿਹਾ ਇਹ। ਇੱਧਰ ਵੀ ਹੈ ਇੱਕ ਪਲਾਂਟ ਇਹਦਾ। ਤੇ ਆ ਬਾਕੀ ਭਿੰਡੀਆਂ ਇੱਧਰ। ਤੇ ਹੋਰ ਬਾਕੀ ਮੈਂ ਇੱਥੇ ਹੋਰ ਪਾਲਕ ਬੀਜੀ ਸੀ, ਆ ਉੱਗੀ ਸੀ ਤੇ ਫਿਰ ਹਨਾ ਗਾਲੜ ਚੂਹੇ ਨੇ ਖਾ ਖਾ ਲਈ ਹੈ। ਆ ਇੱਧਰ ਧਨੀਆ ਉੱਗਿਆ, ਕਾਫੀ ਕੁਛ ਇੱਧਰ ਬੀਜਿਆ ਪਰ ਕੁਛ ਹਜੇ ਉੱਗਿਆ ਵੀ ਨਹੀਂ ਗਾ। ਤੇ ਇਹ ਸ਼ਿਮਲਾ ਮਿਰਚ, ਇਹਨਾਂ ਨੂੰ ਵੀ ਫੁੱਲ ਪੈ ਚੁੱਕੇ ਆ। ਇਹ ਚਲਾਈ, ਅੱਜ ਅਸੀਂ ਚਲਾਈ ਬਣਾਈ ਸੀਗੀ ਤੇ ਬਹੁਤ ਜ਼ਿਆਦਾ ਟੇਸਟ ਬਣੀ ਸੀਗੀ। ਤੇ ਆਹ ਦੇਖੋ, ਇਹ ਬੈਂਗਣ, ਬੈਂਗਣ ਵੀ ਪਿਆ ਹੋਇਆ ਇੱਕ। ਇੱਧਰ ਵੀ ਬੈਂਗਣ ਪੈਣ ਡੇ ਆ ਛੋਟੇ ਛੋਟੇ। ਤੇ ਇਹ ਹੈਗੀ ਚਲਾਈ ਸਾਰੀ ਸਾਡੀ। ਵਿੱਚ ਵਿੱਚ ਪਾਲਕ ਦੇ ਬੂਟੇ ਵੀ ਉੱਗੇ ਹੋਏ ਆ। ਤੇ ਇਹ ਸਾਡੀਆਂ ਤਿੰਨ ਵੇਲਾਂ ਹੋਈਆਂ ਕਰੇਲਿਆਂ ਦੀਆਂ, ਇਹ ਵੀ ਬਹੁਤ ਸੋਹਣੀਆਂ ਹੋ ਰਹੀਆਂ। ਇੱਧਰ ਵੀ ਪਾਲਕ ਬੀਜੀ ਹੋਈ ਆ।
ਤੇ ਆ ਵੀ ਅਸੀਂ ਧਨੀਆ ਬੀਜਿਆ ਸੀ, ਇਹ ਵੀ ਧਨੀਆ ਹੋ ਗਿਆ। ਤੇ ਆ ਵੀ ਪਾਲਕ ਹੈ ਸਾਰੀ ਹੈ, ਵਿੱਚ ਵਿੱਚ ਬੂਟੇ ਚਲਾਈ ਦੇ ਵੀ ਹੈਗੇ ਆ। ਪਾਲਕ ਬਹੁਤ ਸੋਹਣੀ ਆਈ। ਤੇ ਦੇਖੋ ਅਸੀਂ ਸਬਜ਼ੀ ਦੀ ਕਿੰਨੀ ਸਫਾਈ ਅਸੀਂ ਰੱਖੀ ਹੋਈ ਹੈ, ਇੱਕ ਵੀ ਵਿੱਚ ਹਨਾ ਘਾਹ ਨਹੀਂ ਹੈਗਾ, ਪੂਰੀ ਐਨ ਸਾਫ ਸਫਾਈ ਰੱਖੀ ਦੀ ਹੈ। ਜਦੋਂ ਇੱਧਰ ਆਈਦਾ ਤੇ ਆਣ ਕੇ ਹਨਾ ਘਾਹ ਜਿਹੜਾ ਵਿੱਚ ਹੁੰਦਾ ਉਹ ਪੁੱਟ ਦਈਦਾ। ਤੇ ਆਹ ਦੇਖੋ, ਇਹ ਭਿੰਡੀਆਂ ਦੇ ਬੂਟੇ ਆ, ਇਹ ਭਿੰਡੀਆਂ, ਇਹ ਸਭ ਤੋਂ ਲਾਸਟ ਵਿੱਚ ਬੀਜੀਆਂ ਭਿੰਡੀਆਂ। ਭਿੰਡੀਆਂ ਸਾਡੇ ਚਾਲੀ ਪੰਜਾਹ ਬੂਟੇ ਹੋ ਗਏ ਆ। ਤੇ ਇੱਕ ਇਹ ਬੂਟਾ ਹੈ, ਪਤਾ ਨਹੀਂ ਹੁਣ ਟਮਾਟਰਾਂ ਦਾ ਕਿ ਜਾਂ ਕਾਹਦਾ ਆ, ਥੋੜਾ ਵੱਡਾ ਹੋਏਗਾ ਫਿਰ ਪਤਾ ਲੱਗੂਗਾ। ਇਹ ਚਿੱਲੀ ਚਿੱਲੀ ਅਸੀਂ ਕਾਫੀ ਵਾਰੀ ਤੋੜ ਚੁੱਕੇ ਹਾਂ ਇਹਦੇ ਨਾਲੋਂ। ਤੇ ਆਹ ਵੀ ਬੈਂਗਣਾਂ ਦਾ ਆ। ਤੇ ਇਹਨਾਂ ਨੂੰ ਵੀ ਹਨਾ ਅਜੇ ਇਹਨਾਂ ਨੂੰ ਨਹੀਂ ਹਨਾ ਕੋਈ ਕੁਛ ਵੀ ਪਿਆ। ਤੇ ਇਹ ਵਾਲੇ ਟਮਾਟਰ ਜਿਹੜੇ ਆ, ਇਹ ਮੈਂ ਆਪ ਖੁਦ ਬੀ ਬੀਜੇ ਸੀਗੇ ਤੇ ਉਹਨਾਂ ਵਿੱਚੋਂ ਦੋ ਟਮਾਟਰ ਹੋਏ ਆ, ਇਹ ਬੂਟੇ ਹੋਏ ਆ। ਤੇ ਆ ਵੀ ਬਹੁਤ ਜਲਦੀ ਗਰੋ ਕਰਦੇ ਪਏ ਨੇ, ਬਹੁਤ ਜ਼ਿਆਦਾ। ਤੇ ਇੱਧਰ ਹੈਗਾ ਸਾਡਾ ਖੀਰੇ ਦਾ ਬੂ ਵੇਲ, ਤੇ ਇਹਨੂੰ ਖੀਰੇ ਕਾਫੀ ਜ਼ਿਆਦਾ ਲੱਗ ਚੁੱਕੇ ਆ। ਤੁਹਾਨੂੰ ਮੈਂ ਦਿਖਾਨੀ ਆ। ਸਭ ਤੋਂ ਪਹਿਲਾਂ ਤਾਂ ਇਹ ਵਾਲਾ ਖੀਰਾ ਲੱਗਾ ਸੀਗਾ, ਇਹ ਵੱਡਾ ਹੋਣ ਡਿਆ ਤੇ ਆ ਬਾਕੀ ਛੋਟੇ ਛੋਟੇ ਲੱਗੇ ਹੋਏ ਆ, ਪੰਜ ਛੇ ਖੀਰੇ ਲੱਗੇ ਹੋਏ ਛੋਟੇ ਛੋਟੇ ਨਾ। ਤੇ ਇਹ ਪਹਿਲਾਂ ਤੇ ਬੇਲ ਜਿਹੜੀ ਹੈ ਨਾ ਗਾਲੜ ਚੂਹਿਆਂ ਨੇ ਕੱਟ ਦਿੱਤੀ ਸੀਗੀ ਤੇ ਬੜਾ ਦੁੱਖ ਹੋਇਆ ਸੀਗਾ ਮੈਨੂੰ ਜਦੋਂ ਹਨਾ ਮੈਂ ਜਦੋਂ ਦੇਖੀ ਸੀਗੀ ਜਦੋਂ ਆਣ ਕੇ ਸਵੇਰ ਨੂੰ, ਤੇ ਫਿਰ ਚਲੋ ਠੀਕ ਹੋ ਗਈ ਦੁਬਾਰਾ ਤੋਂ। ਤੇ ਇੱਧਰ ਸਭ ਤੋਂ ਪਹਿਲਾਂ ਅਸੀਂ ਜਿਹੜੀ ਪਾਲਕ ਬੀਜੀ, ਅਸੀਂ ਕਾਫੀ ਵਾਰੀ ਇਹਨੂੰ ਹਨਾ ਕੱਟ ਚੁੱਕੇ ਹਾਂ ਪਾਲਕ ਨੂੰ। ਹੁਣ ਨਾ ਇਹ ਨਿਸਰਨ ਲੱਗ ਪਈ ਹੈ ਤੇ ਹੁਣ ਘੱਟ ਗਈ ਹੈ ਇਹ ਪਾਲਕ, ਨਹੀਂ ਤੇ ਬਹੁਤ ਵਾਰ ਅਸੀਂ ਕੱਟੀ ਹੈ ਇਹ ਪਾਲਕ। ਤੇ ਆਹ ਅਸੀਂ ਹੁਣ ਸਰੋਂ ਬੀਜੀ ਸੀਗੀ, ਪਹਿਲਾਂ ਵੀ ਸਰੋਂ ਬੀਜੀ ਸੀਗੀ ਤੇ ਉਹਦਾ ਅਸੀਂ ਦੋ ਤਿੰਨ ਵਾਰੀ ਸਾਗ ਖਾ ਲਿਆ ਸੀਗਾ। ਤੇ ਆਹ ਅਸੀਂ ਉਸ ਦਿਨ ਬੀਜੀ ਤੇ ਨਾ ਕੁਛ ਉੱਗੀ ਨਹੀਂ ਹੈ, ਬਸ ਇੰਨੀ ਕੁ ਉੱਗੀ ਹੋਈ ਹੈ। ਤੇ ਇੱਥੇ ਹੋਰ ਥੋੜੀ ਬੀਜ ਦੇਵਾਂਗੇ। ਤੇ ਇਹ ਹੈਗਾ ਸਾਡਾ ਧਨੀਆ, ਧਨੀਆ ਵੀ ਅਸੀਂ ਕਾਫੀ ਵਾਰ ਵੱਢ ਚੁੱਕੇ ਹਾਂ। ਤੇ ਜੋ ਮਜ਼ਾ ਹਨਾ ਸਵਾਦ ਤਾਜ਼ੀ ਸਬਜ਼ੀ ਦਾ, ਆਪਣੇ ਹੱਥੀਂ ਬੀਜੀ ਹੋਈ ਸਬਜ਼ੀ ਦਾ ਆਉਂਦਾ ਨਾ, ਉਹ ਮੁੱਲ ਲਈ ਦਾ ਨਹੀਂ ਆਉਂਦਾ ਸਵਾਦ। ਤੇ ਧਨੀਏ ਦੀ ਵੀ ਖੁਸ਼ਬੂ ਇੰਨੀ ਸੋਹਣੀ, ਜਦੋਂ ਦਿਲ ਕਰਦਾ ਅਸੀਂ ਹੈ ਨਾ ਸਬਜ਼ੀ ਜਦੋਂ ਤਾਜ਼ਾ ਪਾਉਣਾ ਇੱਥੋਂ ਕੱਟ ਕੇ ਲੈ ਜਾਈਦਾ ਹੈ ਤੇ ਬਹੁਤ ਮਜ਼ਾ ਆਉਂਦਾ ਹੈ।
ਬਹੁਤ ਵਧੀਆ ਲੱਗਦਾ। ਆ ਇੱਧਰ ਵੀ ਚਲਾਈ ਦਾ ਬੂਟਾ ਉੱਗਿਆ ਹੋਇਆ। ਇਹ ਫਲਾਵਰ ਹੈ ਇੱਧਰ, ਫਲਾਵਰ ਬਹੁਤ ਸੋਹਣੇ ਆ, ਰੋਜ਼ ਹੀ ਖਿਲੇ ਹੁੰਦੇ ਆ ਨਵੇਂ ਤੋਂ ਨਵੇਂ। ਤੇ ਇਹ ਵਾਲੇ ਫਲਾਵਰ ਜਿਹੜੇ ਆ, ਇਹ ਇਹਨਾਂ ਦੇ ਹੁਣ ਅੱਗੇ ਹੈ ਨਾ ਫਲ ਖਤਮ ਹੋ ਗਿਆ, ਨਵੇਂ ਹੁਣ ਅੱਗੇ ਥੋੜ੍ਹੇ ਪੁੰਗਾਰਾਂ ਪੈਣ ਡੀਆਂ ਅੱਗੇ ਨਵੀਆਂ, ਤੇ ਫਿਰ ਕਰਨਗੇ, ਫਿਰ ਹੈ ਨਾ ਡੋਡੀਆਂ ਪੈਣਗੀਆਂ ਇਹਨਾਂ ਨੂੰ, ਫਿਰ ਖਿਲਣਗੇ। ਤਾਂ ਇੱਕੋ ਹੀ ਫਲਾਵਰ ਹੈ। ਤੇ ਬਾਕੀ ਇਹ ਦੇਖੋ, ਇਹ ਹੈਗੀ ਸਾਡੀ ਸਬਜ਼ੀ। ਤੇ ਤੁਸੀਂ ਦੇਖ ਕੇ ਦੱਸਣਾ ਕਿੱਦਾਂ ਦਾ ਲੱਗਾ ਤੁਹਾਨੂੰ ਬਾਗ ਬਗੀਚਾ। ਆ ਭਿੰਡੀਆਂ ਇੱਧਰ ਵੀ ਉੱਗੀਆਂ ਹੋਈਆਂ। ਤੇ ਬੜੀ ਰੂਹ ਜੀ ਖੁਸ਼ ਹੁੰਦੀ ਜਦੋਂ ਸਵੇਰੇ ਵੀ ਇੱਧਰ ਆਈਦਾ ਤੇ ਸਾਰੇ ਪਲਾਂਟ ਨੂੰ ਮਿਲ ਕੇ ਬੜਾ ਹੈ ਨਾ ਮਨ ਖੁਸ਼ ਜਿਹਾ ਹੁੰਦਾ, ਕੁਦਰਤ ਨੂੰ ਨਾਲ ਮਿਲ ਕੇ, ਹੈ ਨਾ, ਜੋ ਵੀ ਕੁਦਰਤ ਦੀਆਂ ਚੀਜ਼ਾਂ ਆ। ਬਾਕੀ ਇੱਧਰ ਸਾਡੇ ਇੱਧਰ ਵੀ ਹੈਗਾ ਫਲਾਵਰ, ਇਹ ਤਾਂ ਪਹਿਲਾਂ ਹੀ ਹੈ ਨਾ ਲੱਗਾ ਹੋਇਆ ਸੀਗਾ, ਤੇ ਜਦੋਂ ਅਸੀਂ ਆਏ ਸੀਗੇ ਇੱਧਰ ਤੇ ਉਹਦੇ ਨਾਲ ਪਲਾਂਟ ਸਾਰਾ ਖਰਾਬ ਹੋ ਚੁੱਕਾ ਸੀ, ਮੈਂ ਸਾਰੀ ਉੱਤੋਂ ਕਟਿੰਗ ਕਰ ਦਿੱਤੀ ਸੀਗੀ। ਤੇ ਇਹਨੇ ਦੁਬਾਰਾ ਤੋਂ ਫਿਰ ਹੈ ਨਾ ਆਪਣੇ ਸੀਜ਼ਨ 'ਤੇ ਇਹਨੇ ਫਿਰ ਗਰੋ ਕੀਤਾ। ਤੇ ਆ ਇਹਨੂੰ ਦੇਖੋ, ਬਹੁਤ ਜ਼ਿਆਦਾ ਫਲਾਵਰ ਪਏ ਹੋਏ, ਬਹੁਤ ਪਿਆਰੇ ਲੱਗਦੇ ਆ। ਬੜਾ ਮਨ ਖੁਸ਼ ਹੁੰਦਾ ਦੇਖ ਕੇ ਇਹਨਾਂ ਨੂੰ ਨਾ, ਬਹੁਤ ਖੁਸ਼ੀ ਮਿਲਦੀ ਹੈ। ਬਹੁਤ ਸੋਹਣੇ ਆ। ਤੇ ਅੱਗੇ ਵੀ ਬਹੁਤ ਜ਼ਿਆਦਾ ਫਲ ਪੈ ਰਿਹਾ ਇਹਨਾਂ ਨੂੰ, ਛੋਟੀ ਛੋਟੀਆਂ ਡੋਡੀਆਂ ਜਿਹੀਆਂ ਹੈ ਨਾ, ਕੁਛ ਵੱਡੀਆਂ ਆ, ਤੇ ਬਹੁਤ ਸੋਹਣਾ। ਤੇ ਅੱਜ ਹੀ ਸਾਫ਼ ਸਫਾਈ, ਇੱਧਰ ਬਹੁਤ ਖਲਾਰਾ ਪਿਆ ਸੀ, ਬਾਕੀ ਇੱਧਰ ਸਾਫ਼ ਸਫਾਈ ਕੀਤੀ ਹੈ ਤੇ ਸਾਰਾ ਇਹਨੂੰ ਕੀਤਾ। ਆ ਇੱਧਰ ਘਾਹ ਜਿਹੜਾ ਸੀ ਵੱਢਿਆ ਸੀਗਾ, ਸੁੱਕ ਗਿਆ ਹੋਇਆ। ਤੇ ਬਾਕੀ ਤੁਸੀਂ ਦੇਖ ਕੇ ਦੱਸਣਾ ਵਲੋਗ ਹੈ ਨਾ ਵੀ ਸਾਡਾ ਬਾਗ ਬਗੀਚਾ ਕਿੱਦਾਂ ਦਾ ਲੱਗਾ ਆ। ਤੇ ਬਾਕੀ ਫਿਰ ਜਦੋਂ ਹੈ ਨਾ ਤੋੜਾਂ ਕਰਾਂਗੇ ਸਬਜ਼ੀਆਂ, ਫਿਰ ਤੁਹਾਨੂੰ ਦੱਸਾਂ ਕਰਾਂਗੇ ਕੀ ਕੀ ਤੋੜਿਆ ਹੈ। ਅਜੇ ਤੇ ਕੋਈ ਜ਼ਿਆਦਾ ਕੁਛ ਨਹੀਂ, ਤੇ ਪਾਲਕ, ਧਨੀਆ ਤੇ ਚਲਾਈ, ਇਹ ਤਿੰਨ ਚੀਜ਼ਾਂ ਹੀ ਅਸੀਂ ਹੈ ਨਾ ਅਜੇ ਤੱਕ ਤੇ ਵਰਤੀਆਂ ਤੋੜ ਕੇ। ਫਸਟ ਦਿਨ ਹੀ ਅੱਜ ਬਣਾਈ ਸੀਗੀ ਚਲਾਈ ਤੇ ਬਹੁਤ ਜ਼ਿਆਦਾ ਸਵਾਦ ਬਣੀ ਸੀਗੀ। ਚਲੋ ਠੀਕ ਹੈ ਫਿਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।